ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਰਦਾਰ ਬੱਚੇ ਦੇ ਸਿਰ ਤੇ ਬੰਨ੍ਹਣ ਵਾਲਾ ਪਟਕਾ ਬਣਾਉਣਾ ਸਿੱਖਾਂਗੇ, ਠੀਕ ਹੈ ਜੀ। ਜਿਹੜਾ ਤਣੀਆਂ ਵਾਲਾ ਪਟਕਾ ਹੁੰਦਾ ਹੈ ਨਾ, ਠੀਕ ਹੈ ਜੀ, ਉਹ ਵਾਲਾ ਆਪਾਂ ਬਣਾਉਣਾ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ, ਜਿਵੇਂ ਰੈਡੀਮੇਡ ਬਣੇ ਹੋਏ ਆਪਾਂ ਲੈਂਦੇ ਆ ਨਾ, ਠੀਕ ਹੈ ਜੀ, ਉਸੇ ਤਰ੍ਹਾਂ ਆਪਾਂ ਘਰੇ ਵੀ ਬਣਾ ਸਕਦੇ ਹਾਂ, ਠੀਕ ਹੈ ਜੀ। ਇਹ ਬਹੁਤ ਸੌਖਾ ਹੁੰਦਾ ਬਣਾਉਣਾ, ਮਤਲਬ ਆਪਾਂ ਜਿਹੜਾ ਘਰੇ ਬਣਾਉਂਦੇ ਹਾਂ ਨਾ ਪਟਕਾ, ਉਹ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਆਪਾਂ ਰੈਡੀਮੇਡ ਲਿਆਉਂਦੇ ਹਾਂ, ਛੇਤੀ ਫੇਟ ਹੋ ਜਾਂਦਾ ਰੰਗ ਉਹਨਾਂ ਦਾ, ਠੀਕ ਹੈ ਜੀ। ਜਿਵੇਂ ਹੁਣ ਮੇਰੇ ਕੋਲ ਪਟਕਾ ਹੈਗਾ ਆ, ਇਹ ਬਣਿਆ ਹੋਇਆ, ਮੈਂ ਪੱਚੀ ਇੰਚ ਮੇਰੇ ਕੋਲ ਤਿਆਰ ਆ, ਠੀਕ ਹੈ ਜੀ। ਮੈਂ ਦੋ ਇੰਚ ਵੱਧ ਲਿਆ, ਸਤਾਈ ਇੰਚ, ਠੀਕ ਹੈ ਜੀ। ਪਟਕੇ ਦੀ ਲੰਬਾਈ ਔਰ ਚੌੜਾਈ ਜਿਹੜੀ ਹੈ ਸਤਾਈ ਇੰਚ ਲਈ ਆ, ਠੀਕ ਹੈ ਜੀ। ਹੁਣ ਆਪਾਂ ਜਿਵੇਂ ਆਪਣੇ ਕੋਲ ਇਹ ਕੱਪੜਾ ਆ ਪਟਕੇ ਦਾ, ਠੀਕ ਹੈ ਜੀ, ਪੱਗਾਂ ਵਾਲਾ ਕੱਪੜਾ ਜਿਹੜਾ ਆਪਣਾ ਹੁੰਦਾ ਆ, ਆਪਾਂ ਇੱਕ ਸਾਈਡ ਤੋਂ ਪਹਿਲਾਂ ਇਹਨੂੰ ਮਤਲਬ ਕਿ ਮੈਂ ਸਤਾਈ ਇੰਚ ਰੱਖ ਲਿਆ, ਠੀਕ ਹੈ ਜੀ। ਦੇਖੋ, ਕੰਨੀ ਵਾਲੀ ਸਾਈਡ ਤੋਂ ਪਹਿਲਾਂ ਆਪਾਂ ਨੇ ਸਤਾਈ ਇੰਚ ਦਾ ਨਿਸ਼ਾਨ ਲਗਾ ਲਿਆ, ਪੱਚੀ ਆਪਾਂ ਤਿਆਰ ਕਰਨਾ ਹੈ, ਦੋ ਇੰਚ ਆਪਾਂ ਵੱਧ ਲੈ ਲੈਣਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਪਟਕਾ ਮਤਲਬ ਨਹੀਂ ਹੈਗਾ, ਠੀਕ ਹੈ ਜੀ, ਜਿਵੇਂ ਆਪਾਂ ਬੱਚੇ ਦੇ ਸਿਰ ਤੇ ਜਿਹੜਾ ਪਟਕਾ ਆਪਾਂ ਬੰਨ੍ਹਦੇ ਆ ਨਾ, ਠੀਕ ਹੈ ਜੀ, ਜਿੱਥੋਂ ਆਪਾਂ ਪਟਕਾ ਸ਼ੁਰੂ ਕਰਦੇ ਹਾਂ ਬੱਚੇ ਦੇ ਮੱਥੇ ਤੋਂ, ਉਹ ਤੁਸੀਂ ਪੂਰਾ ਗੋਲਾਈ ਦੇ ਵਿੱਚ ਬੱਚੇ ਦੇ ਨਾ ਇੱਦਾਂ ਘੁਮਾ ਲੈਣਾ, ਠੀਕ ਹੈ ਜੀ। ਇੰਚੀ ਟੇਪ ਹੋਵੇ ਚਾਹੇ ਤੁਹਾਡੇ ਕੋਲ ਕੱਪੜਾ ਹੋਵੇ ਮਤਲਬ ਪਟਕੇ ਵਾਲਾ, ਤੁਸੀਂ ਉਹ ਘੁਮਾ ਲੈਣਾ ਗੋਲਾਈ ਦੇ ਵਿੱਚ। ਜੇ ਤੁਹਾਡਾ ਪਟਕਾ ਮੱਥੇ ਦੇ ਸੈਂਟਰ ਤੱਕ ਤੁਸੀਂ ਸਾਰਾ ਘੁਮਾ ਕੇ ਦੇਖ ਲੈਣਾ ਵੀ ਕਿੰਨਾ ਹੋ ਗਿਆ, ਠੀਕ ਹੈ ਜੀ। ਤੁਸੀਂ ਉਸ ਤੋਂ ਫਿਰ ਪੰਜ ਇੰਚ ਵੱਧ ਲੈਣਾ ਉਹਨੂੰ, ਠੀਕ ਹੈ ਜੀ, ਅਗਰ ਤੁਹਾਡੇ ਕੋਲ ਪਟਕਾ ਨਹੀਂ ਹੈਗਾ ਬਣਿਆ ਹੋਇਆ, ਠੀਕ ਹੈ ਜੀ। ਪੰਜ ਇੰਚ ਵੱਧ ਲਿਓ ਉਹਨੂੰ। ਜੇ ਤੁਹਾਡੇ ਕੋਲ ਬਣਿਆ ਹੋਇਆ ਹੈਗਾ, ਫਿਰ ਤੁਸੀਂ ਲਓ ਦੋ ਇੰਚ ਵੱਧ, ਠੀਕ ਹੈ ਜੀ। ਇੱਦਾਂ ਬਿਲਕੁਲ ਫਰਕ ਨਹੀਂ ਪਊਗਾ, ਵੱਡਾ ਛੋਟਾ ਨਹੀਂ ਬਣੂਗਾ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਚੌੜਾਈ ਵਾਲੀ ਸਾਈਡ ਤੋਂ ਵੀ ਸਤਾਈ ਇੰਚ ਰੱਖ ਲਿਆ, ਠੀਕ ਹੈ ਜੀ। ਚਾਰੇ ਪਾਸੇ ਤੋਂ ਆਪਾਂ ਇਹ ਸਤਾਈ ਸਤਾਈ ਇੰਚ ਮਤਲਬ ਕਿ ਜਿਹੜਾ ਪੀਸ ਆਪਾਂ ਉਤਾਰ ਲੈਣਾ ਆ, ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ, ਸਾਰੇ ਪਾਸੇ ਤੋਂ ਆਪਾਂ ਨੇ ਸਤਾਈ ਸਤਾਈ ਇੰਚ ਕਰਕੇ ਚਾਰੇ ਪਾਸੇ ਤੋਂ ਆਪਾਂ ਇਹ ਚੌਰਸ ਪੀਸ ਨੂੰ ਇਸ ਤਰ੍ਹਾਂ ਉਤਾਰ ਲੈਣਾ, ਠੀਕ ਹੈ ਜੀ, ਡਬਲ ਕਰਕੇ। ਆ ਦੇਖੋ, ਠੀਕ ਹੈ ਜੀ, ਸਾਢੇ ਤੇਰਾਂ ਹੋ ਗਿਆ, ਠੀਕ ਹੈ ਜੀ। ਇਹ ਸਤਾਈ ਦਾ ਅੱਧ। ਪਹਿਲਾਂ ਆਪਾਂ ਇੱਦਾਂ ਇਹ ਪੂਰਾ ਪੀਸ ਮਤਲਬ ਕਿ ਸਤਾਈ ਸਤਾਈ ਇੰਚ ਨਾਪ ਕੇ ਆਪਾਂ ਪੀਸ ਨੂੰ ਪਹਿਲਾਂ ਉਤਾਰ ਲੈਣਾ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂੰਗੀ ਤਣੀਆਂ ਕੱਟਣੀਆਂ ਅਤੇ ਤਣੀਆਂ ਆਪਾਂ ਕਿਸ ਤਰੀਕੇ ਨਾਲ ਲਾਉਣੀਆਂ ਨੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ।
ਠੀਕ ਹੈ ਜੀ। ਇਹ ਆਪਾਂ ਚੌਰਸ ਪੀਸ ਪਹਿਲਾਂ ਇੱਦਾਂ ਪਟਕੇ ਦਾ ਉਤਾਰ ਲੈਣਾ। ਠੀਕ ਹੈ ਜੀ। ਹਾਂਜੀ, ਦੇਖੋ ਪੀਸ ਆਪਾਂ ਇਹ ਉਤਾਰ ਲਿਆ। ਹੁਣ ਆਪਾਂ ਜਿਹੜੀਆਂ ਤਣੀਆਂ ਲਾਉਣੀਆਂ ਨੇ, ਆਪਾਂ ਇਹਦੇ ਚਾਰੇ ਪਾਸੇ ਉਹ ਕੱਟਾਂਗੇ। ਠੀਕ ਹੈ ਜੀ। ਲਓ ਜੀ, ਆ ਦੇਖੋ, ਇਹ ਮੈਂ ਕੱਪੜਾ ਡਬਲ ਕਰਕੇ ਰੱਖ ਲਿਆ। ਠੀਕ ਹੈ ਜੀ। ਤਣੀ ਜਿਹੜੀ ਮੈਂ ਲਾਉਂਗੀ ਤੇਰਾਂ ਇੰਚ ਦੀ। ਠੀਕ ਹੈ ਜੀ। ਤਣੀ ਆਪਾਂ ਲਗਾਵਾਂਗੇ ਤੇਰਾਂ ਇੰਚ ਦੀ। ਇਹ ਮੇਰੇ ਕੋਲੇ ਅੱਠ ਨੌ ਸਾਲ ਦੇ ਬੱਚੇ ਦਾ ਪਟਕਾ ਆ। ਠੀਕ ਹੈ ਜੀ। ਉਸ ਹਿਸਾਬ ਨਾਲ ਇਹ ਤੇਰਾਂ ਇੰਚ ਦੀ ਜਿਹੜੀ ਤਣੀ ਇਹਨੂੰ ਲੱਗੂਗੀ। ਆਪਾਂ ਇਹ ਤਣੀ ਲਾਵਾਂਗੇ ਡੇਢ ਡੇਢ ਇੰਚ ਦੀ। ਠੀਕ ਹੈ ਜੀ। ਡੇਢ ਡੇਢ ਇੰਚ ਦੀ ਆਪਾਂ ਚਾਰੋਂ ਤਣੀਆਂ ਜਿਹੜੀਆਂ ਇਹ ਕੱਟ ਲੈਣੀਆਂ ਇਸ ਤਰ੍ਹਾਂ। ਠੀਕ ਹੈ ਜੀ, ਤੇਰਾਂ ਇੰਚ ਲੰਬਾਈ ਦੇ ਹਿਸਾਬ ਨਾਲ। ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਇਹ ਨਿਸ਼ਾਨ ਇੱਦਾਂ ਕਰਕੇ ਆਪਾਂ ਤਣੀਆਂ ਪਹਿਲਾਂ ਕੱਟ ਲਾਂਗੇ ਲਗਾ ਕੇ। ਆ ਦੇਖੋ, ਡਬਲ ਕੱਪੜਾ ਮੇਰੇ ਕੋਲ ਇਹ। ਠੀਕ ਹੈ ਜੀ, ਚਾਰ ਤਣੀਆਂ ਹੋ ਜਾਣੀਆਂ ਇਹ। ਠੀਕ ਹੈ ਜੀ। ਆ ਦੇਖੋ, ਚਾਰੋਂ ਤਣੀਆਂ ਆਪਾਂ ਕੱਟ ਲਈਆਂ ਇਸ ਤਰ੍ਹਾਂ। ਹੁਣ ਇਹ ਹੁਣ ਆਪਾਂ ਤੁਹਾਨੂੰ ਲਗਾਉਣੇ ਦੱਸਾਂਗੇ ਪਟਕੇ ਤੇ। ਠੀਕ ਹੈ ਜੀ, ਕਿਸ ਤਰ੍ਹਾਂ ਆਪਾਂ ਲਗਾਉਣੀਆਂ ਨੇ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਤਣੀਆਂ ਨੂੰ ਬਣਾ ਲੈਣਾ ਹੈ। ਠੀਕ ਹੈ ਜੀ। ਤਣੀਆਂ ਪਹਿਲਾਂ ਆਪਾਂ ਫੋਲਡ ਕਰਾਂਗੇ, ਤੁਹਾਨੂੰ ਦੱਸਾਂ ਇੱਦਾਂ ਦੇਖੋ, ਬਰੀਕ ਫੋਲਡ ਕਰਨੀ ਆਪਾਂ ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਦੋਨੋਂ ਪਾਸੋਂ ਕੱਪੜੇ ਨੂੰ ਫੋਲਡ ਕਰਕੇ, ਇਸ ਤਰ੍ਹਾਂ ਵਿੱਚ ਨੂੰ ਫੋਲਡ ਕਰਕੇ, ਇਸ ਤਰ੍ਹਾਂ ਆਪਾਂ ਪਹਿਲਾਂ ਤਣੀਆਂ ਚਾਰੋਂ ਜਿਹੜੀਆਂ ਆਪਾਂ ਤਿਆਰ ਕਰ ਲੈਣੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਪਟਕੇ ਦੇ ਉੱਪਰ ਤੁਹਾਨੂੰ ਲਗਾਉਣੀ ਦੱਸਾਂਗੇ। ਠੀਕ ਹੈ ਜੀ। ਚਾਰੋਂ ਤਣੀਆਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਤਿਆਰ ਕਰ ਲੈਣੀ ਆ ਇਹ ਪਹਿਲਾਂ। ਠੀਕ ਹੈ ਜੀ। ਇਹ ਬਹੁਤ ਸੌਖੇ ਤਰੀਕੇ ਨਾਲ ਘਰੇ ਮਤਲਬ ਬੱਚੇ ਦੇ ਬੰਨ੍ਹਿਆ ਜਾਂਦਾ। ਕਈ ਬੱਚਿਆਂ ਜਿਵੇਂ ਵਾਲ ਭਾਰੇ ਹੁੰਦੇ ਨੇ, ਠੀਕ ਹੈ ਜੀ, ਪਟਕਾ ਬੰਨ੍ਹਣਾ ਜਿਹੜਾ ਆਪਾਂ ਦੂਜਾ ਪਟਕਾ ਬੰਨ੍ਹਦੇ ਆ ਉਹ ਜ਼ਿਆਦਾ ਹੈਵੀ ਹੁੰਦਾ, ਇੱਕ ਤਾਂ ਵਾਲ ਬੱਚੇ ਦੇ ਭਾਰੇ ਹੁੰਦੇ ਨੇ। ਠੀਕ ਹੈ ਜੀ। ਮਤਲਬ ਜੇ ਬੱਚੇ ਦੇ ਵਾਲ ਜ਼ਿਆਦਾ ਛੋਟੇ ਹੋਣ, ਜਿਵੇਂ ਛੋਟੇ ਬੱਚਿਆਂ ਦੇ ਛੋਟੇ ਹੁੰਦੇ ਨੇ, ਉਹਨਾਂ ਦੇ ਵੀ ਸੌਖਾ ਹੁੰਦਾ ਬੰਨ੍ਹਣਾ ਇਹ। ਠੀਕ ਹੈ ਜੀ। ਨਾਲ ਇਹ ਛੇਤੀ ਬੰਨ੍ਹਿਆ ਜਾਂਦਾ ਆ। ਠੀਕ ਹੈ ਜੀ। ਸਫਾਈ ਨਾਲ ਵਧੀਆ ਬੰਨ੍ਹ ਹੋ ਜਾਂਦਾ ਪਟਕਾ ਇਹ। ਠੀਕ ਹੈ ਜੀ। ਜਿਵੇਂ ਬੱਚੇ ਸਕੂਲ ਜਾਂਦੇ ਨੇ, ਫਟਾਫਟ ਬੰਦਾ ਤਿਆਰ ਕਰ ਦਿੰਦਾ ਆ ਬੱਚੇ ਨੂੰ। ਠੀਕ ਹੈ ਜੀ। ਦੂਸਰੇ ਲੋਟ ਪਟਕਾ ਜਿਹੜਾ ਬੰਨ੍ਹਣਾ ਥੋੜ੍ਹਾ ਜਿਹਾ ਸਫਾਈ ਨਾਲ ਔਖਾ ਲੱਗਦਾ ਹੈ, ਇਹ ਛੇਤੀ ਵਧੀਆ ਐਨ ਸਫਾਈ ਨਾਲ ਬੰਨ੍ਹਿਆ ਜਾਂਦਾ ਪਟਕਾ।
ਨਾਲੇ ਘਰੇ ਬਣ ਬਣਾਏ ਹੋਏ ਪਟਕੇ ਜਿਹੜੇ ਇਹ ਚੱਲ ਵੀ ਜਾਂਦੇ ਨੇਗੇ, ਠੀਕ ਹੈ ਜੀ। ਰੈਡੀਮੇਡ ਜਿਹੜਾ ਉਹ ਛੇਤੀ ਰੰਗ ਉਹਨਾਂ ਦਾ ਖਰਾਬ ਹੋ ਜਾਂਦਾ ਆ, ਘਰੇ ਬਣਾ ਕੇ ਬੰਨੋ। ਆਹ ਦੇਖੋ, ਠੀਕ ਹੈ ਜੀ, ਚਾਰੋਂ ਤਣੀਆਂ ਆਪਾਂ ਤਿਆਰ ਕਰ ਲਈਆਂ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਇਹਨੂੰ ਲਗਾਉਣੀ ਆਪਾਂ ਪਟਕੇ ਦੇ ਉੱਪਰ। ਆਹ ਦੇਖੋ, ਜਿਵੇਂ ਹੁਣ ਆਪਾਂ ਇੱਕ ਪਾਸੇ ਤੋਂ ਪਹਿਲਾਂ ਲੈ ਲਿਆ, ਠੀਕ ਹੈ ਜੀ, ਪਟਕੇ ਦੀ ਇੱਕ ਸਾਈਡ ਤੋਂ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਤਣੀ ਜਿਹੜੀ ਆਪਾਂ ਵਿੱਚ ਫੋਲਡ ਕਰਨੀ ਹੈ ਇਸ ਤਰ੍ਹਾਂ, ਆਹ ਦੇਖੋ, ਵਿੱਚ ਰੱਖ ਲਈ। ਪਹਿਲਾਂ ਆਪਾਂ ਇੱਕ ਡੇਢ ਇੰਚ ਆਪਾਂ ਥੋੜ੍ਹੀ ਜਿਹੀ ਅੰਦਰ ਕਰਕੇ ਰੱਖ ਲੈਣੀ ਹੈ ਇਸ ਤਰ੍ਹਾਂ, ਇੱਕ ਸਵਾ ਇੱਕ ਡੇਢ ਇੰਚ ਤੱਕ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਵਿੱਚ ਇਹਨੂੰ ਫੋਲਡ ਕਰ ਦੇਣਾ ਫਿਰ ਆਪਾਂ ਨੇ, ਠੀਕ ਹੈ ਜੀ। ਬਾਹਰ ਨਹੀਂ ਇਹ ਦਿਖੂਗੀ ਬਿਲਕੁਲ ਵੀ, ਵਿੱਚ ਆਪਾਂ ਇਹਨੂੰ ਜਦ ਆਪਾਂ ਫੋਲਡ ਕਰਨਾ ਨਾ, ਉਹਦੇ ਵਿੱਚ ਆਪਾਂ ਰੱਖ ਕੇ ਇਹਨੂੰ ਕੱਪੜੇ ਨੂੰ ਫੋਲਡ ਕਰ ਦੇਣਾ ਬਰੀਕ, ਬਿਲਕੁਲ ਸਫਾਈ ਨਾਲ ਆਪਾਂ ਇਹਨੂੰ ਫਿਰ ਇਸ ਤਰ੍ਹਾਂ ਸਿਲਾਈ ਲਗਾਉਣੀ ਹੈ ਪਟਕੇ ਦੇ, ਠੀਕ ਹੈ ਜੀ। ਇੱਥੋਂ ਆਪਾਂ ਦੋ ਤਿੰਨ ਤਿੰਨ ਚਾਰ ਸਿਲਾਈਆਂ ਆਪਾਂ ਲਾ ਦੇਣੀਆਂ ਨੇ, ਠੀਕ ਹੈ ਜੀ। ਆ ਦੇਖੋ, ਬੈਕ ਕਰਕੇ ਸਿਲਾਈ ਆਪਾਂ ਤਿੰਨ ਚਾਰ ਲਗਾ ਦੇਣੀ, ਕਿਉਂਕਿ ਤਣੀ ਫਿਰ ਇਹ ਪੱਕੀ ਹੋ ਜਾਊਗੀ, ਫਿਰ ਇਹ ਨਿਕਲੂਗੀ ਨਹੀਂ ਬਾਹਰ, ਠੀਕ ਹੈ ਜੀ। ਸਫਾਈ ਨਾਲ ਸਿਲਾਈ ਲਗਾ ਦੇਣੀ ਆ। ਆਹ ਦੇਖੋ, ਹੁਣ ਇੱਥੋਂ ਆਪਾਂ ਅੱਗੇ ਪਟਕੇ ਨੂੰ ਉਸੇ ਤਰ੍ਹਾਂ ਆਪਾਂ ਸਫਾਈ ਦੇ ਨਾਲ ਫੋਲਡ ਕਰਦੇ ਜਾਣਾ ਅਤੇ ਸਿਲਾਈ ਨੂੰ ਆਪਾਂ ਲਗਾਉਂਦੇ ਜਾਣਾ, ਠੀਕ ਹੈ ਜੀ। ਬਿਲਕੁਲ ਸਫਾਈ ਨਾਲ ਸਿਲਾਈ ਲਾਉਣੀ, ਕਿਉਂਕਿ ਇਹ ਬੱਚੇ ਦੇ ਜਿਹੜਾ ਮੱਥੇ ਦੇ ਉੱਪਰ ਆਉਣਾ ਹੁੰਦਾ ਆ। ਜਿੰਨੀ ਆਪਾਂ ਸਿਲਾਈ ਸਫਾਈ ਲਾਵਾਂਗੇ, ਸਿੱਧੀ ਲਾਵਾਂਗੇ, ਉਨਾ ਜਿਹੜਾ ਪਟਕਾ ਆਪਣਾ ਵਧੀਆ ਬਣੂਗਾ, ਠੀਕ ਹੈ ਜੀ। ਹੌਲੀ ਬਣ ਜੂਗਾ ਪਰ ਸਫਾਈ ਨਾਲ ਬਣਾ, ਕਿਉਂਕਿ ਬੱਚੇ ਦੇ ਸਿਰ ਦੇ ਉੱਪਰ, ਮੱਥੇ ਦੇ ਉੱਪਰ ਆਉਣਾ, ਇਹਨੂੰ ਬਿਲਕੁਲ ਸਫਾਈ ਨਾਲ ਬਣਾਓ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਜਿਹੜੀਆਂ ਚਾਰੇ ਕੋਨਿਆਂ 'ਤੇ ਤਣੀਆਂ ਨੂੰ ਇਸੇ ਤਰ੍ਹਾਂ ਆਪਾਂ ਫੋਲਡਿੰਗ ਦੇ ਵਿੱਚ ਇਹਨਾਂ ਨੂੰ ਮਤਲਬ ਲਗਾ ਦੇਣਾ ਹੈ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਸਫਾਈ ਦੇ ਨਾਲ ਇਹਨੂੰ ਫੋਲਡ ਕਰਨਾ ਆਪਾਂ ਨੇ, ਬਿਲਕੁਲ ਐਨ ਬਰੀਕ ਕਰਨਾ, ਉਹ ਵੀ ਜ਼ਿਆਦਾ ਮੋਟਾ ਨਾ ਹੋ ਮਤਲਬ ਕਿ, ਠੀਕ ਹੈ ਜੀ। ਆਹ ਦੇਖੋ, ਹੁਣ ਇੱਥੇ ਆਪਾਂ ਤਣੀ ਰੱਖ ਲਾਂਗੇ, ਠੀਕ ਹੈ ਜੀ। ਦੂਜੇ ਪਾਸੇ ਨੂੰ ਰੱਖ ਕੇ ਫਿਰ ਆਪਾਂ ਇਹਨੂੰ ਫੋਲਡ ਕਰ ਦਾਂਗੇ, ਠੀਕ ਹੈ ਜੀ। ਐਸਾ ਰੱਖਣੀ ਤੁਹਾਨੂੰ ਮੈਂ ਦੱਸ ਰਹੀ ਹਾਂ, ਪਰ ਇਹ ਰੱਖਣੀ ਦੂਸਰੇ ਪਾਸੇ ਨੂੰ ਕਰਕੇ ਆ, ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ, ਸਿੱਧੀ ਤਣੀ ਰੱਖੋਗੀ ਨਾ, ਉਸੇ ਤਰ੍ਹਾਂ ਆਪਾਂ ਜਿੱਧਰ ਨੂੰ ਆਪਾਂ ਇਹਨੂੰ ਫੋਲਡ ਕਰਨਾ ਆ, ਆਪਾਂ ਉਧਰ ਨੂੰ ਹੀ ਤਣੀ ਨੂੰ ਰੱਖਣਾ ਆ, ਠੀਕ ਹੈ ਜੀ। ਫਿਰ ਇਹ ਫਰਕ ਨਹੀਂ ਪਊਗਾ। ਆ ਦੇਖੋ, ਜਿੱਧਰ ਨੂੰ ਆਪਾਂ ਪਟਕੇ ਨੂੰ ਫੋਲਡ ਕਰਨਾ ਆ, ਮਤਲਬ ਚੌਰਸ ਕਰਨਾ ਨਾ, ਤਣੀ ਵੀ ਉਸੇ ਪਾਸੇ ਨੂੰ ਰੱਖ ਹੋਣੀ ਆ, ਠੀਕ ਹੈ ਜੀ। ਇਹ ਨਹੀਂ ਹੋਊਗਾ ਵੀ ਤਣੀ ਆਪਾਂ ਸਿੱਧੀ ਲਗਾਤੀ ਅਤੇ ਫੋਲਡ ਕਰਨਾ ਆਪਾਂ ਨੂੰ ਥੋੜ੍ਹਾ ਜਿਹਾ ਉਹ ਲੱਗਦਾ, ਠੀਕ ਹੈ ਜੀ। ਜਿਵੇਂ ਜਿਵੇਂ ਪਟਕੇ ਨੇ ਮੁੜੀ ਜਾਣਾ ਹੈ, ਜਿਸ ਜਿਸ ਸਾਈਡ ਨੂੰ ਘੁੰਮੀ ਜਾਣੀ ਡਾਇਰੈਕਸ਼ਨ ਪਟਕੇ ਦੀ, ਉਸੇ ਤਰ੍ਹਾਂ ਆਪਾਂ ਤਣੀ ਨੂੰ ਰੱਖ ਕੇ ਵਿੱਚ ਫੋਲਡ ਕਰੀ ਜਾਣਾ ਹੈ, ਠੀਕ ਹੈ ਜੀ।
ਆਹ ਦੇਖੋ, ਠੀਕ ਹੈ ਜੀ, ਬਿਲਕੁਲ ਸਫਾਈ ਦੇ ਨਾਲ ਆਪਾਂ ਇਹਨੂੰ ਕਰਨਾ ਹੈ ਨਾ, ਫੋਲਡ ਕਰਨਾ ਆ ਔਰ ਬਰੀਕ ਕਰਨਾ ਆ, ਠੀਕ ਹੈ ਜੀ। ਆਹ ਦੇਖੋ, ਹੁਣ ਦੇਖੋ, ਹੁਣ ਪਟਕੇ ਦੀ ਜਿਹੜੀ ਸਾਈਡ ਆ ਉਹ ਇਸ ਤਰ੍ਹਾਂ ਮੁੜਨੀ ਹੈ, ਠੀਕ ਹੈ ਜੀ। ਜਿੱਧਰ ਨੂੰ ਪਟਕੇ ਦੀ ਮਤਲਬ ਮੜਾ ਉਹਨੇ ਮੁੜਨਾ ਹੈ ਨਾ, ਠੀਕ ਹੈ ਜੀ, ਦੇਖੋ ਫੋਲਡ ਹੋਣਾ, ਉੱਧਰ ਨੂੰ ਹੀ ਆਪਾਂ ਨੇ ਤਣੀ ਨੂੰ ਰੱਖਣਾ ਹੈ। ਆਹ ਦੇਖੋ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਦੋ ਤਿੰਨ ਸੀਣਾਂ ਇਕੱਠੀਆਂ, ਫਿਰ ਆਪਾਂ ਤਿੰਨ ਚਾਰ ਲਗਾ ਦੇਣੀਆਂ ਆ, ਤਾਂ ਜੋ ਜਿਹੜੀ ਆਪਣੀ ਤਣੀ ਹਿੱਲੇ ਨਾ, ਠੀਕ ਹੈ ਜੀ, ਔਰ ਨਿਕਲੇ ਨਾ। ਲਓ ਜੀ, ਇੱਦਾਂ ਚਾਰ ਪੰਜ ਸੀਣਾਂ ਆਪਾਂ ਲਗਾਤੀਆਂ, ਹੁਣ ਤਣੀ ਜਿਹੜੀ ਵਿੱਚ ਪੱਕੀ ਹੋ ਗਈ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਦੇਖੋ ਆਪਾਂ ਇੱਥੇ ਰੱਖ ਲਈ ਇਹ, ਹੁਣ ਆਪਾਂ ਇੱਥੇ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਜਿਵੇਂ ਜਿਵੇਂ ਇਹਦੀ ਡਾਇਰੈਕਸ਼ਨ ਜਿੱਧਰ ਨੂੰ ਹੋਊਗੀ ਉੱਧਰ ਨੂੰ ਤਣੀ ਨੂੰ ਆਪਾਂ ਨੇ ਰੱਖੀ ਜਾਣਾ ਆ ਅਤੇ ਪਟਕੇ ਨੂੰ ਆਪਾਂ ਜਿਹੜੀ ਫੋਲਡ ਸਿਲਾਈ ਲਗਾਈ ਜਾਣੀ ਹੈ, ਠੀਕ ਹੈ ਜੀ। ਲਓ ਜੀ, ਪਟਕਾ ਬਣ ਕੇ ਆਪਣਾ ਰੈਡੀ ਹੈ, ਠੀਕ ਹੈ ਜੀ। ਲਓ ਜੀ, ਕੋਈ ਵੀ ਕੰਮ ਆ ਕਰਨਾ, ਦੇਖਣ ਨੂੰ ਲੱਗਦਾ ਵੀ ਪਤਾ ਨਹੀਂ ਕਿੱਦਾਂ ਹੋਊਗਾ, ਪਰ ਕੰਮ ਸਾਰੇ ਸੌਖੇ ਨੇ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰੇਕ ਦੇ ਕੰਮ ਆਉਣ ਵਾਲੀ ਵੀਡੀਓ ਆ ਇਹ। ਘਰੇ ਛੋਟੇ ਬੱਚੇ ਦੇ ਹਰੇਕ ਦੇ ਪਟਕਾ ਬੰਨ੍ਹਣਾ ਜਿਹੜਾ ਸੌਖਾ, ਈਜ਼ੀਲੀ ਆਪਾਂ ਘਰੇ ਬਣਾ ਕੇ ਬੰਨ੍ਹ ਸਕਦੇ ਹਾਂ, ਠੀਕ ਹੈ ਜੀ। ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਧੰਨਵਾਦ ਜੀ।